ਓਏ ਫੜ ਉਹਨੇ, ਹੈਲੋ ਬਾਈ ਜੀ।
ਪਰ ਉਹ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਬਜ਼ੁਰਗ ਦੇ ਉੱਤੇ ਹੱਥਾਂ ਮਾਰਨਾ ਚੰਗੀ ਗੱਲ ਨਹੀਂ ਸੀਗੀ?
ਸਰ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇੱਕ ਧੀ ਧਿਆਣੀ ਹੈ, ਕਿ ਦੀ ਕੁੜੀ ਆ, ਉਹਦੇ ਉੱਤੇ ਹੱਥ ਚੱਕਣਾ ਸਹੀ ਹੈਗਾ?
ਤੇ ਹੁਣ ਮੇਰੀ ਤੇ ਡਰਿੰਕ ਕੀਤੀ ਹੋਈ ਸੀਗੀ, ਇਹ ਇਹਨਾਂ ਨੇ ਕੁਝ ਨਸ਼ਾ ਪੱਤਾ ਨਹੀਂ ਕੀਤਾ ਸੀਗਾ।
ਜੀ ਜੀ ਜੀ।
ਇੰਨੇ ਚ ਕੀ ਹੋਇਆ ਜੀ, ਉਹਨਾਂ ਨੇ ਇਹਨਾਂ ਨੂੰ ਗਾਲ ਕੱਢੀ ਹੈ।
ਅੱਛਾ ਜੀ।
ਮੁੜ ਕੇ ਇਹਨਾਂ ਨੇ ਰਿਪਲਾਈ ਦਿੱਤਾ, ਠੀਕ ਹੈ, ਇਹਨਾਂ ਨੇ ਰਿਪਲਾਈ ਦਿੱਤਾ, ਉਹ ਆ ਕੇ ਇਹਨਾਂ ਦੇ ਹੱਥੀ ਪੈ ਗਏ।
ਹਾਂ।
ਉਹ ਇਹਨਾਂ ਦੇ ਮਾਰ ਰਿਹਾ ਸੀਗਾ ਤੇ ਮੈਂ ਉਹਦੇ ਕੋਲ ਪੈਪ ਖੋਹ ਲਈ, ਠੀਕ ਹੈ ਜੀ, ਮੈਂ ਉਹਦੇ ਕੋਲ ਖੋਈ, ਇਹਨਾਂ ਨੇ ਮੇਰੇ ਕੋਲ ਖੋਹ ਕੇ ਉਹਦੇ ਮਾਰਨੀਆਂ ਸ਼ੁਰੂ ਕਰਤੀਆਂ।
ਅੱਛਾ ਜੀ। ਠੀਕ ਹੈ। ਹੂੰ। ਅੱਛਾ
ਉਹਨਾਂ ਨੇ ਧੱਕਾ ਮਾਰ ਕੇ ਇਹਨੂੰ ਖੇਤ ਵਿੱਚ ਸਿੱਟਿਆ, ਠੀਕ ਹੈ, ਇਹਦੇ ਬੂਟ ਬਾਟ ਲੱਥ ਗਏ।
ਜੀ।
ਹੁਣ ਗੁੱਸੇ ਦੇ ਵਿੱਚ ਮਹਾਰਾਜ ਤੁਹਾਨੂੰ ਵੀ ਪਤਾ ਆ ਵੀ ਗੁੱਸੇ ਦੇ ਵਿੱਚ ਆਦਮੀ ਜੋ ਹੱਥ ਆਇਆ ਚੱਕ ਕੇ ਮਾਰ ਦਿੰਦਾ ਆ।
ਅੱਛਾ। ਪਰ ਦੇਖੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਲੜਕਾ ਲੜਕੀ ਤੇ ਕੁਝ ਪਿੰਡ ਵਾਲੇ ਆਪਸ ਵਿੱਚ ਝਗੜ ਰਹੇ ਨੇ। ਉਸ ਪੂਰੇ ਮਾਮਲੇ ਦੇ ਵਿੱਚ ਕੀ ਸੀ ਹੋਇਆ, ਇਸ ਲਈ ਗੱਲਬਾਤ ਕਰਨ ਨੂੰ ਮੌਜੂਦ ਆ ਉਹੀ ਮੁੰਡਾ ਤੇ ਕੁੜੀ। ਇਹਨਾਂ ਨੂੰ ਸਭ ਤੋਂ ਪਹਿਲਾਂ ਪੁੱਛਦੇ ਆ, ਤੁਸੀਂ ਕਿੱਥੋਂ ਉੱਥੇ ਕਿੱਥੇ ਗਏ ਸੀ? ਉਹ ਵੀਡੀਓ ਮੋਗੇ ਦੀ ਹੈ ਜੀ?
ਹਾਂਜੀ, ਉਹ ਮੋਗੇ ਦੀ ਵੀਡੀਓ ਹੈ ਜੀ।
ਅੱਛਾ, ਤੁਸੀਂ ਦੱਸੋ ਆਪਣੇ ਦੋਨਾਂ ਦੇ ਨਾਮ ਪਹਿਲਾਂ।
ਮੇਰਾ ਨਾਮ ਅਮਨਜੀਤ ਕੁਮਾਰ ਹੈ, ਵੈਸੇ ਮੈਨੂੰ ਟਿੰਕੂ ਕਹਿੰਦੇ ਆ।
ਜੀ ਜੀ। ਤੇ ਤੁਹਾਡਾ?
ਮੇਰਾ ਨਾਮ ਦਲਜੀਤ ਮਾਨ ਆ, ਮੈਨੂੰ ਦੀਪ ਕਹਿੰਦੇ ਨੇ।
ਅੱਛਾ, ਤੁਸੀਂ ਉੱਥੇ ਕੀ ਕਰਨ ਗਏ ਸੀਗੇ?
ਮੇਰਾ ਜੀ ਗਿੱਧੇ ਭੰਗੜੇ ਦਾ ਕਲਚਰ ਗਰੁੱਪ ਹੈ ਤੇ ਆਪਾਂ ਪ੍ਰੋਗਰਾਮ ਲਾਉਣ ਗਏ ਸੀਗੇ ਉੱਥੇ, ਮਤਲਬ ਵਿਆਹ ਸ਼ਾਦੀਆਂ ਦੇ ਵਿੱਚ।
ਜੀ ਜੀ
ਤੇ ਉੱਥੋਂ ਮਤਲਬ ਸਾਡੀ ਆਪਸ ਵਿੱਚ ਕੋਈ ਗੱਲਬਾਤ ਹੋਈ, ਬਹਿਸਬਾਜ਼ੀ ਹੋ ਗਈ ਸੀਗੀ। ਉਹ ਇਹ ਮਤਲਬ ਉੱਥੋਂ ਪੈਲਸ ਦੇ ਵਿੱਚੋਂ ਨਾ ਬਾਹਰ ਜਾ ਰਹੇ ਆ ਤੇ ਮੈਂ ਇਹਨਾਂ ਨੂੰ ਫੜਨ ਜਾ ਰਿਹਾ ਵੀ ਆਪਾਂ ਘਰੇ ਜਾ ਕੇ ਗੱਲ ਕਰਦੇ ਆ ਜੋ ਵੀ ਗੱਲਬਾਤ ਆ।
ਜੀ ਜੀ
ਤੇ ਹੁਣ ਮੇਰੀ ਤੇ ਡਰਿੰਕ ਕੀਤੀ ਹੋਈ ਸੀਗੀ, ਇਹ ਇਹਨਾਂ ਨੇ ਕੁਝ ਨਸ਼ਾ ਪੱਤਾ ਨਹੀਂ ਕੀਤਾ ਸੀਗਾ।
ਜੀ ਜੀ
ਤੇ ਆਪਾਂ ਗਏ ਉੱਥੇ, ਮੈਂ ਇਹਨਾਂ ਨੂੰ ਬਾਂਹ ਤੋਂ ਫੜਿਆ ਆ, ਫੜ ਕੇ ਉਹ ਕਹਿਣ ਲੱਗ ਪਏ ਜੀ, ਕਹਿੰਦੇ ਤੁਸੀਂ ਇੱਥੇ ਗੰਦ ਪਾਇਆ ਪਿਆ ਆ।
ਜੀ
ਮੈਂ ਕਿਹਾ ਜੀ ਭਾਜੀ ਆਪਾਂ ਕੀ ਗੰਦ ਪਾਇਆ? ਮੈਂ ਕਿਹਾ ਉਹ ਬਹਿਸ ਹੋਈ ਆ ਸਾਡੀ, ਮੈਂ ਕਿਹਾ ਇਹ ਕਹਿ ਰਹੇ ਆ ਵੀ ਮੈਂ ਜਾਣਾ ਆ, ਤੇ ਮੈਂ ਕਿਹਾ ਮੈਂ ਇਹਨਾਂ ਨੂੰ ਰੋਕਣ ਆਇਆ ਵਾਂ, ਠੀਕ ਆ ਜੀ।
ਜੀ ਜੀ
ਕਹਿੰਦੇ ਆਪਣਾ ਆਧਾਰ ਕਾਰਡ ਦਿਓ। ਮੈਂ ਆਪਣਾ ਆਧਾਰ ਕਾਰਡ ਕੱਢ ਕੇ ਦਿੱਤਾ ਵਾ ਜੀ। ਮੈਂ ਕਿਹਾ ਲਓ ਜੀ ਆਧਾਰ ਕਾਰਡ ਲਓ। ਕਹਿੰਦੇ ਮੈਡਮ ਦਾ। ਮੈਂ ਕਿਹਾ ਜੀ ਇਹਨਾਂ ਦਾ ਘਰ ਆ।
ਜੀ।
ਤੇ ਇਹ ਗੱਲ ਹੋਈ। ਉਸ ਤੋਂ ਬਾਅਦ ਆਪਾਂ ਇਹਨੇ ਕੀ ਕੀਤਾ, ਇਹਨੇ ਆਧਾਰ ਕਾਰਡ ਉਹਨਾਂ ਕੋਲ ਖੋਇਆ, ਖੋ ਕੇ ਆਪਾਂ ਚੱਲ ਪਏ ਵਾਪਸ ਕਿ ਆਪਾਂ ਪੈਲਸ 'ਚ ਚੱਲੇ ਆ।
ਜੀ ਜੀ।
ਇੰਨੇ 'ਚ ਕੀ ਹੋਇਆ ਜੀ, ਉਹਨਾਂ ਨੇ ਇਹਨਾਂ ਨੂੰ ਗਾਲ ਕੱਢੀ ਆ। ਮੁੜ ਕੇ ਇਹਨਾਂ ਨੇ ਰਿਪਲਾਈ ਦਿੱਤਾ, ਠੀਕ ਆ, ਇਹਨਾਂ ਨੇ ਰਿਪਲਾਈ ਦਿੱਤਾ, ਉਹ ਆ ਕੇ ਇਹਨਾਂ ਦੇ ਹੱਥੀ ਪੈ ਗਏ।
ਅੱਛਾ ਜੀ। ਹਾਂ।
ਇਹਨਾਂ ਨੇ ਥੱਪੜ ਛੱਡਿਆ, ਉਹਨੇ ਵੀ ਮੁੜ ਕੇ ਮਤਲਬ ਇਹਨਾਂ ਨੇ ਉਹਨਾਂ ਨੂੰ ਰਿਪਲਾਈ ਦਿੱਤਾ ਆ।
ਹੂੰ ਹੂੰ
ਤੇ ਮੁੜ ਕੇ ਉਹ ਬੰਦਾ ਜਾਂ ਜਿਹੜਾ ਬੁੱਢਾ ਵਿੱਚ ਜਿਹਦੇ ਪੈਪ ਵੱਜੀਆਂ ਨੇ, ਜਿਹਦੇ ਪੈਪਾਂ, ਉਹ ਉਹਨਾਂ ਕੋਲ ਆ ਪੈਪ, ਉਹ ਆਪਣੇ ਸਾਈਕਲ ਸੁਕਲ ਪਤਾ ਨਹੀਂ ਕਿੱਥੋਂ ਪੈਪ ਕੱਢ ਕੇ ਲਿਆਇਆ, ਕੱਢ ਕੇ ਲਿਆ ਕੇ ਇਹਨਾਂ ਦੇ ਮਾਰੀਆਂ ਉਹਨੇ, ਏਦਾਂ ਮਾਰੀਆਂ ਉਹਨੇ ਪੈਪਾਂ ਤੋਂ, ਠੀਕ ਆ ਜੀ, ਇਹਨਾਂ ਦੇ ਨਿਸ਼ਾਨ ਆ ਉਹ ਫੋਟੋ।
ਹੂੰ ਹੂੰ। ਹਾਂ ਹਾਂ। ਅੱਛਾ ਅੱਛਾ, ਪਰ ਜਿਹੜੀ ਵੀਡੀਓ ਹੈ ਨਾ, ਵੀਡੀਓ 'ਚ ਜਿਹੜੀ ਪਾਈਪ ਤਾਂ ਤੁਹਾਡੇ ਹੱਥ 'ਚ ਦਿਖ ਰਹੀ ਹੈ।
ਹਾਂਜੀ, ਉਹ ਉਹਨਾਂ ਦੇ ਕੋਲ ਖੋਈ ਆਈ ਪਾਈਪ।
ਉਹ ਮੈਂ ਕੋਈ ਹੈ, ਉਹ ਮਤਲਬ ਇਹਦੇ ਮਾਰ ਰਿਹਾ ਸੀਗਾ ਨਾ,
ਅੱਛਾ, ਤੁਸੀਂ ਨਹੀਂ, ਤੁਸੀਂ ਕੋਈ ਤੇ ਇਹਨਾਂ ਕੋਲ ਕਿਵੇਂ ਪਹੁੰਚ ਗਈ?
ਉਹ ਇਹਨਾਂ ਦੇ ਮਾਰ ਰਿਹਾ ਸੀਗਾ ਤੇ ਮੈਂ ਉਹਦੇ ਕੋਲ ਪੈਪ ਖੋਹ ਲਈ, ਠੀਕ ਹੈ ਜੀ, ਮੈਂ ਉਹਦੇ ਕੋਲ ਖੋਈ, ਇਹਨਾਂ ਨੇ ਮੇਰੇ ਕੋਲ ਖੋ ਕੇ ਉਹਦੇ ਮਾਰਨੀਆਂ ਸ਼ੁਰੂ ਕਰਤੀਆਂ।
ਅੱਛਾ ਜੀ। ਠੀਕ ਹੈ।
ਏਦਾਂ ਹੋਈ ਆ।
ਅੱਛਾ, ਇੱਕ ਉੱਥੇ ਬੂਟ ਵੀ ਕਹਿੰਦੇ ਸ਼ਾਇਦ ਮਾਰਿਆ, ਉਹ ਵੀ ਕਹਿ ਰਹੇ ਸੀ ਇਹਨੇ ਬੂਟ ਮਾਰਿਆ।
ਹਾਂਜੀ, ਉਹ ਨਾ ਉਹਨਾਂ ਨੇ ਧੱਕਾ ਮਾਰ ਕੇ ਇਹਨੂੰ ਖੇਤ ਵਿੱਚ ਸਿੱਟਿਆ, ਠੀਕ ਆ।
ਜੀ।
ਇਹਦੇ ਬੂਟ ਬਾਟ ਲੱਥ ਗਏ। ਹੁਣ ਗੁੱਸੇ ਦੇ ਵਿੱਚ ਮਹਾਰਾਜ ਤੁਹਾਨੂੰ ਵੀ ਪਤਾ ਆ ਵੀ ਗੁੱਸੇ ਦੇ ਵਿੱਚ ਆਦਮੀ ਜੋ ਹੱਥ ਆਇਆ ਚੱਕ ਕੇ ਮਾਰ ਦਿੰਦਾ ਆ।
ਅੱਛਾ, ਪਰ ਦੇਖੋ ਗੱਲ ਇਹ ਹੈ ਕਿ ਉਹ ਜਿਹੜੇ ਤੁਹਾਡੇ ਤੇ ਆਰੋਪ ਦੋ ਤਿੰਨ ਲਾ ਰਹੇ ਸੀ, ਜਿਹੜੇ ਤੁਸੀਂ ਵੀ ਕਹਿ ਰਹੇ ਹੋ, ਇੱਕ ਤਾਂ ਤੁਹਾਡੇ ਹੱਥ ਸੋਟੀ ਸੀਗੀ ਜਾਂ ਜਿਹੜੀ ਵੀ ਪਾਈਪ ਤੁਸੀਂ ਜਿਹੜੀ ਕਹਿ ਰਹੇ ਸੀ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਦੂਜਾ ਤੁਹਾਡੇ ਹੱਥ ਸ਼ੂਜ਼ ਵੀ ਸੀਗਾ ਜਿਹੜਾ ਉੱਥੇ ਵੀਡੀਓ 'ਚ ਵੀ ਆ ਰਿਹਾ।
ਹਾਂਜੀ
ਤੁਹਾਡੇ ਵੱਲੋਂ ਕੋਲ ਵੀ ਕੋਈ ਵੀਡੀਓ ਹੈ ਉਹਨਾਂ ਨੇ ਤੁਹਾਡੇ ਮਾਰਨ ਦੀ, ਜਿਵੇਂ ਇਹ ਕਹਿ ਰਹੇ ਨੇ ਕਿ ਮਾਰ?
ਹਾਂਜੀ, ਮੇਰੇ ਕੋਲ ਵੀਡੀਓ ਆ।
ਹਾਂਜੀ, ਵੀਡੀਓ ਹੈਗੀ ਹੈ।
ਮੈਂ ਮਤਲਬ ਵੀਡੀਓ ਬਣਾ ਰਿਹਾ ਸੀਗਾ ਇਦਾਂ ਕਰਕੇ, ਤੇ ਜਿਹੜੇ ਇੱਕ ਸਰਦਾਰ ਬੰਦਾ ਆਇਆ, ਉਹ ਆ ਕੇ ਮੈਨੂੰ ਪੁੱਛਣ ਲੱਗ ਪਿਆ, ਕਹਿੰਦਾ ਕਿੱਥੋਂ ਆ ਤੁਸੀਂ?
ਹੂੰ ਹੂੰ
ਮੈਂ ਕਿਹਾ ਆਪਾਂ ਜਲੰਧਰ ਤੋਂ ਆ ਜੀ।
ਹੂੰ ਹਾਂ
ਤੇ ਇੱਥੇ ਕੀ ਆਏ? ਮੈਂ ਕਿਹਾ ਆਪਾਂ ਪੈਲਸ 'ਚ ਆਏ ਆ ਜੀ।
ਹਾਂ
ਇੰਨੇ 'ਚ ਇਹ ਵਿੱਚ ਬੋਲਣ ਦੀ, ਕਹਿੰਦੀ ਸਾਡੀ ਆਪਸ ਦੀ ਗੱਲ ਸੀਗੀ, ਇਹ ਨਾ ਨਜਾਇਜ਼ ਆ ਕੇ ਵਿੱਚ ਵੜ ਗਏ ਆ ਲੜਾਈ ਝਗੜੇ ਤੇ, ਠੀਕ ਆ ਜੀ।
ਜੀ
ਇਹਨਾਂ ਨੇ ਆ ਕੇ ਸਾਡੇ ਨਾਲ ਹੱਥੋਂ ਪਾਈ ਕੀਤੀ, ਇਹ ਵਿੱਚ ਬੋਲ ਰਹੀ ਆ ਉਹਦੇ, ਠੀਕ ਆ ਜੀ।
ਹਾਂਜੀ
ਉਹ ਇਹ ਸਰਪੰਚ ਸਾਹਿਬ ਆ ਗਏ ਉਹਨਾਂ ਦੇ, ਇਹ ਉਹਨਾਂ ਨਾਲ ਗੱਲ ਕਰਨ ਚੱਲ ਗਈ।
ਹਾਂ। ਸਰਪੰਚ ਤਾਂ ਦੇਖੋ ਬਾਅਦ ਚ ਆਇਆ ਸੀ ਜਦੋਂ ਕਿਸੇ ਨੇ ਫੋਨ ਕੀਤਾ, ਜੋ ਮੈਂ ਵੀਡੀਓ ਦੇਖ ਰਿਹਾ।
ਫੋਨ ਕੀਤਾ, ਸਰਪੰਚ ਆ ਗਿਆ।
ਪਰ ਜਿਹੜਾ ਝਗੜਾ ਹੋਇਆ ਸੀ, ਉਹਨਾਂ ਨੇ ਤੁਹਾਨੂੰ ਮਾਰਿਆ ਸੀਗਾ?
ਹਾਂਜੀ, ਪਹਿਲਾਂ ਮੇਰੇ ਉੱਤੇ ਹੱਥ ਚੱਕਿਆ ਸੀ ਉਹਨਾਂ ਨੇ।
ਹਾਂ, ਇਹਨਾਂ ਨੇ ਪਹਿਲੇ ਇਹਨਾਂ ਤੇ ਹੱਥ ਚੱਕਿਆ ਆ, ਤਾਂ ਗੱਲ ਜ਼ਿਆਦਾ ਵਧੀ ਆ।
ਅੱਛਾ, ਫਿਰ ਤੁਸੀਂ ਉਸ ਤੋਂ ਬਾਅਦ ਫਿਰ ਮਾਰਿਆ ਉਹਨਾਂ ਨੂੰ?
ਹਾਂਜੀ, ਫੇਰ ਮੈਂ ਮਾਰਿਆ ਸੀ ਉਹਨਾਂ ਦੇ।
ਪਰ ਤੁਸੀਂ ਉੱਥੇ ਝਗੜ ਕਿਉਂ ਰਹੇ ਸੀਗੇ?
ਅਸੀਂ ਆਪਸ ਵਿੱਚ ਸਾਡੇ ਗਰੁੱਪ ਦੇ ਕਾਰਨ ਕੋਈ ਗੱਲਬਾਤ ਹੋ ਗਈ ਸੀ ਉੱਥੇ ਹੀ, ਮਤਲਬ
ਜੀ।
ਮਤਲਬ ਪੈਲਸ ਦੇ ਵਿੱਚ ਸਾਡੀ ਕੋਈ ਗੱਲਬਾਤ
ਪੈਲਸ ਦੇ ਵਿੱਚ ਹੀ ਕੋਈ
ਹਾਂਜੀ
ਹੋਈ ਆਪਸ ਵਿੱਚ।
ਗੱਲਬਾਤ ਹੋਈ ਸੀਗੀ, ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ ਹੈਗਾ, ਮੈਂ ਚੱਲੀ ਹਾਂ ਇੱਥੋਂ, ਬੱਸੇ ਚੱਲ ਜਾਣਾ ਆ, ਮੈਂ ਤੁਹਾਡੇ ਨਾਲ ਨਹੀਂ ਜਾਣਾ ਹੈਗਾ।
ਹਾਂ। ਅੱਛਾ। ਅੱਛਾ ਜੀ।
ਤੇ ਇਹ ਮੈਨੂੰ ਨਾ ਪਿੱਛੋਂ ਫੜਨ ਆਏ ਸੀਗੇ ਕਿ ਚੱਲ ਕੋਈ ਗੱਲ ਨਹੀਂ, ਜਿਹੜੀ ਵੀ ਗੱਲਬਾਤ ਹੈ ਨਾ ਆਪਾਂ ਘਰੇ ਜਾ ਕੇ ਕਰਾਂਗੇ, ਹਨਾ।
ਅੱਛਾ
ਮੈਂ ਕਿਹਾ ਨਹੀਂ, ਮੈਂ ਜਾਣਾ ਆ। ਇਹ ਮੈਨੂੰ ਬਾਹੋਂ ਫੜ ਕੇ ਮਤਲਬ ਆਪਾਂ ਵਾਪਸ ਜਾਣਦੇ ਹੈਗੇ, ਠੀਕ ਆ।
ਜੀ।
ਤੇ ਉਹੀ ਉਹ ਬੰਦੇ ਆਏ ਵਿੱਚ, ਉਹਨਾਂ ਨੇ ਆ ਕੇ ਪੁੱਛਿਆ ਤੁਸੀਂ ਕੀ ਕਰਨ ਨੇ ਇੱਥੇ, ਤੁਸੀਂ ਬੜਾ ਗੰਦ ਪਾਇਆ ਇੱਥੇ। ਮੈਂ ਕਿਹਾ ਅੰਕਲ ਜੀ ਅਸੀਂ ਕੁਛ ਨਹੀਂ, ਸਾਡੀ ਆਪਸ ਵਿੱਚ ਲੜਾਈ ਹੋਈ ਹੈ ਕੋਈ,
ਹੂੰ।
ਉਹ ਵੀਡੀਓ ਦੇ ਵਿੱਚ ਨਹੀਂ ਹੈਗਾ ਸਾਰਾ ਕੁਝ।
ਅਸੀਂ ਬਸ। ਉਹ ਵੀਡੀਓ ਦੇ ਵਿੱਚ ਉਹ ਵੀ ਵੀਡੀਓ ਬਣਾਈ ਗਈ ਹੈ, ਲੇਕਿਨ ਉਹ ਵੀਡੀਓ ਸ਼ੋਅ ਨਹੀਂ ਕੀਤੀ ਗਈ।
ਉਹ ਕਿੱਥੇ ਗਈ ਵੀਡੀਓ?
ਉਹ
ਉਹ ਉਹਨਾਂ ਨੇ ਮਤਲਬ ਉਹ ਵੀਡੀਓ ਨਹੀਂ ਪਾਈ ਹੈਗੀ,
ਅੱਛਾ, ਇਹ ਉਹਨਾਂ ਨੇ ਵੀਡੀਓ ਹੁਣ ਵਾਇਰਲ ਕਿੰਨੇ ਕੀਤੀ ਹੈ?
ਇਹ ਸਾਨੂੰ ਵੀ ਨਹੀਂ ਪਤਾ ਕਿਹਨੇ ਕੀਤੀ ਹੈ।
ਅੱਛਾ, ਵੀਡੀਓ ਉਹਨਾਂ ਨੇ ਬਣਾਈ ਸੀਗੀ।
ਉਹਨਾਂ ਨੇ ਬਣਾਈ ਜਿਹੜੀ
ਉਹਨਾਂ ਨੇ ਬਣਾਈ।
ਪਰ ਜਿਵੇਂ ਹੁਣ ਤੁਸੀਂ ਦੇਖੋ ਕਹਿ ਰਹੇ ਹੋ ਅੰਕਲ, ਇਹ ਵੀ ਕਹਿ ਰਹੇ ਇੱਕ ਬਜ਼ੁਰਗ ਹੈ, ਇੱਕ ਬਜ਼ੁਰਗ ਨੂੰ ਤੁਸੀਂ ਜਿਹੜਾ ਉਹਦੇ ਚ ਕਿਹਾ ਜਾ ਰਿਹਾ, ਵੀਡੀਓ 'ਚ ਵੀ ਦੇਖਿਆ ਮਾਰ ਰਹੇ
ਆਪਾਂ ਬਣਾਈ ਹੈ ਨਾ।
ਹਾਂਜੀ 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 ਹਾਂਜੀ।
ਹੋ, ਵੀਡੀਓ ਵੀ ਹੈਗੀ ਹੈ। ਦੇਖੋ ਜੋ ਦਿਖੇਗਾ ਅਸਾਂ ਉਹੀ ਪੁੱਛਣਾ ਹੈ। ਪਰ ਉਹ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਬਜ਼ੁਰਗ ਦੇ ਉੱਤੇ ਹੱਥਾਂ ਮਾਰਨਾ ਚੰਗੀ ਗੱਲ ਨਹੀਂ ਸੀਗੀ?
ਸਰ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇੱਕ ਧੀ ਧਿਆਣੀ ਹੈ, ਕਿ ਦੀ ਕੁੜੀ ਆ, ਉਹਦੇ ਉੱਤੇ ਹੱਥ ਚੱਕਣਾ ਸਹੀ ਹੈਗਾ? ਉਹਨੂੰ ਗਾਲਾਂ ਕੱਢਣੀਆਂ ਸਹੀ ਹੈਗੀਆਂ?
ਅੱਛਾ, ਪਰ ਦੇਖੋ ਅੱਜ ਜੇ ਤੁਹਾਨੂੰ ਪਤਾ ਵੀਡੀਓ ਬਣਦੀ ਹੈ, ਫਿਰ ਤੁਹਾਨੂੰ ਵੀ ਪਤਾ, ਤੁਸੀਂ ਦੇਖੋ ਬਜ਼ੁਰਗ ਹੋ, ਇੱਕ ਪਾਸੇ ਤੁਸੀਂ ਵੀ ਵਿੱਚ ਹੈਗੇ ਹੋ, ਪਰ ਇਹ ਤਾਂ ਫਿਰ ਨੁਕਸਾਨ ਹੀ ਹੁੰਦਾ ਨਾ ਦੋਨਾਂ ਦਾ, ਹੁਣ ਹੋਇਆ ਹੀ ਹੈ।
ਹਾਂਜੀ। ਸਰ, ਉਹਨਾਂ ਨੇ ਇੱਕ ਨੇ ਥੋੜੀ ਨਾ ਮੇਰੇ ਉੱਤੇ ਹੱਥ ਚੱਕਿਆ, ਕਿੰਨੇ ਜਣੇ ਨੇ ਮੇਰੇ ਬਾਲ ਖਿੱਚਣ ਲਿਆ ਹੈ ਕੋਈ, ਠੀਕ ਹੈ।
ਅੱਛਾ।
ਮੈਂ ਫੋਨ ਉਹਨਾਂ ਤੇ ਹੱਥ ਨਹੀਂ ਚੱਕਣ ਨਹੀਂ ਹੈਗੀ।
ਮੈਂ ਇਹਨਾਂ ਨੂੰ ਸ਼ੈਤਾਨ ਆ ਮਤਲਬ।
ਮੈਂ ਉਹਨਾਂ ਤੋਂ ਮੈਂ ਵੀਡੀਓ ਬਣਾਉਣੀ ਨਾ, ਜਦੋਂ ਅਸੀਂ ਵੀਡੀਓ ਬਣਾਉਂਦੇ ਸੀ ਉਹਨਾਂ ਨੇ ਮੇਰੇ ਹੱਥੋਂ ਫੋਨ ਖੋਇਆ, ਠੀਕ ਆ।
ਹੂੰ
ਫੋਨ ਖੋਇਆ ਆ ਕੇ ਤੇ ਮੈਂ ਉਹਨਾਂ ਤੋਂ ਆਪਣਾ ਫੋਨ ਖੋ ਰਹੀ ਸੀਗੀ, ਠੀਕ ਆ, ਤੇ ਪਿੱਛੋਂ ਆ ਕੇ ਕਿਸੇ ਨੇ ਮੇਰੇ ਬਾਲ ਖਿੱਚ ਦਿੱਤੇ।
ਹੂੰ। ਅੱਛਾ,
ਇਦਾਂ ਹੋਈ ਹੈ। ਉਹਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ ਮੈਂ ਪਤਾ ਨਹੀਂ ਸਾਰਿਆਂ ਦੇ ਹੱਥੀ ਪੈਣੀ ਹੈ।
ਪਰ ਅੱਛਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਉਹ ਵੀਡੀਓ ਅਧੂਰੀ ਹੈ। ਅੱਛਾ, ਹੁਣ ਵੀਡੀਓ ਹੁਣ ਤੁਸੀਂ ਹੁਣ ਤੁਹਾਡਾ ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਕੁਛ ਨਹੀਂ ਹੈ ਜੀ। ਇਹ ਨਜਾਇਜ਼ ਜਿਹੜੀ ਕਮੈਂਟ ਪਾ ਰਹੇ ਆ ਲੋਕੀ ਗਲਤ ਸਲਤ, ਕਿ ਇਹ ਪਤਾ ਨਹੀਂ ਕੀ ਕੀ ਕਮੈਂਟ ਕਰ ਰਹੇ ਆ ਲੋਕ। ਲੋਕਾਂ ਨੂੰ ਜਦ ਤੱਕ ਮੈਂ ਇਹ ਗੱਲ ਕਹਿਣਾ ਭਾਜੀ, ਜਦੋਂ ਤੱਕ ਬੰਦੇ ਨੂੰ ਪੂਰੀ ਗੱਲ ਦਾ ਨਹੀਂ ਪਤਾ ਹੈ ਨਾ, ਉਦੋਂ ਤੱਕ ਨਜਾਇਜ਼ ਇੱਧਰ ਉੱਧਰ ਦੀਆਂ ਗੱਲਾਂ ਕਮੈਂਟ ਪਾਸ ਨਹੀਂ ਕਰਨੇ ਚਾਹੀਦੇ ਸਰ।
ਮਤਲਬ ਤੁਹਾਡਾ ਹੁਣ ਸਾਡੇ ਕੋਲ ਆਉਣ ਦਾ ਮਕਸਦ ਇਹ ਹੈ ਕਿ ਉਹ ਅਧੂਰੀ ਵੀਡੀਓ ਹੈ, ਉਹਦੇ 'ਚ ਪਹਿਲਾਂ ਤੁਹਾਡੇ ਤੇ ਹੱਥ ਚੱਕਿਆ ਗਿਆ। ਹੁਣ ਲੋਕ ਸਾਰੇ ਤੁਹਾਨੂੰ ਗਲਤ ਕਹਿ ਰਹੇ। ਜਿਵੇਂ ਮੈਂ ਵੀ ਵੀਡੀਓ ਦੇਖੀ ਹੈ ਕਿ ਤੁਸੀਂ ਉਸ ਬਜ਼ੁਰਗ ਨੂੰ ਮਾਰ ਰਹੇ ਹੋ। ਮੈਂ ਵੀ ਵੀਡੀਓ ਦੇਖ ਕੇ ਇਹੀ ਸੋਚਿਆ ਕਿ ਤੁਸੀਂ ਇੱਕ ਲੜਕੀ ਜਾਂ ਤੁਸੀਂ ਕੋਈ ਵੀ ਬਜ਼ੁਰਗ ਨੂੰ ਕਿਉਂ ਮਾਰੋਗੇ, ਉਹ ਚਿੱਟੀ ਦਾੜੀ ਹੈ, ਉਹ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ। ਪਰ ਗੱਲ ਤਾਂ ਇਹ ਹੈ ਨਾ ਕਿ ਤੁਹਾਨੂੰ ਝਗੜਾ ਨਹੀਂ ਕਰਨਾ ਚਾਹੀਦਾ। ਤੁਹਾਨੂੰ ਨਹੀਂ ਲੱਗਦਾ ਕਿ ਉੱਥੋਂ ਸ਼ੁਰੂਆਤ ਹੋਈ ਸਾਰੀ?
ਸ਼ੁਰੂਆਤ ਤੇ ਉੱਥੋਂ ਹੋਈ ਆ। ਦੇਖੋ, ਸਾਡੀ ਆਪਸ ਦੀ ਗੱਲ ਹੈ। ਹੁਣ ਮੰਨ ਲਓ ਆਪਾਂ ਆਪਸ ਵਿੱਚ ਲੜ ਰਹੇ ਆ ਜਾਂ ਕੁਝ ਵੀ ਕਰ ਰਹੇ ਆ, ਤੁਹਾਡਾ ਇਹਦੇ ਵਿੱਚ ਕੋਈ ਹੈ ਕੋਈ ਮਤਲਬ?
ਨਹੀਂ, ਪਰ ਜਦੋਂ ਦੇਖੋ, ਗੱਲ ਸੁਣੋ, ਇੱਕ ਪਿੰਡ ਦੇ ਵਿੱਚ ਜਦੋਂ ਰੋਲਾ ਰੱਪਾ ਪਏਗਾ, ਜੇ ਕੋਈ ਪੈਂਦਾ ਹੋਏਗਾ, ਉਦੋਂ ਤਾਂ ਤੁਹਾਨੂੰ ਆ ਕੇ ਪੁੱਛਣਗੇ ਨਾ।
ਸਰ, ਪਿੰਡ ਤੋਂ ਆਪਾਂ ਬਹੁਤ ਦੂਰ ਆ, ਇੱਕਦਮ ਮਤਲਬ ਰੋਡ ਦੇ ਲਾਗੇ ਆਪਾਂ ਬਿਲਕੁਲ ਫਾਟਕ ਆ ਲਾਗੇ ਉੱਥੇ।
ਰੌਲਾ ਬਹੁਤ ਦੂਰ ਹੀ ਗਏ ਆਪਾਂ ਪਿੰਡ ਤੋਂ, ਮਤਲਬ ਆਪਾਂ ਮੇਨ ਰੋਡ ਤੇ ਹੀ, ਮੇਨ ਰੋਡ ਦੇ ਲਾਗੇ ਹੀ ਆਪਾਂ, ਫਾਟਕ ਟੱਪ ਕੇ ਆਪਾਂ ਨਾ ਲੰਘ ਗਏ ਹੀ ਅੱਗੇ ਬਹੁਤ ਕਾਫੀ।
ਪਰ ਇੱਕ ਜੇ ਦੇਖੋ, ਹਰ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਨੇ, ਮੈਂ ਵੀ ਕਹਿੰਦਾ, ਤੁਸੀਂ ਵੀ ਸਮਝਦੇ ਹੋ।
ਹਾਂਜੀ ਹਾਂਜੀ
ਇੱਕ ਪਹਿਲੂ ਇਹ ਹੈ ਕਿ ਤੁਹਾਡੇ ਨਾਲ ਇਹ ਲੜ ਰਹੇ ਸੀਗੇ, ਠੀਕ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਜੇ ਇੱਕ ਬਜ਼ੁਰਗ ਲੰਘ ਰਿਹਾ ਜਾਂ ਕੋਈ ਪਿੰਡ ਵਾਲਾ ਲੰਘ ਰਿਹਾ, ਉਹਨੂੰ ਲੱਗ ਰਿਹਾ ਕਿ ਇੱਕ ਲੜਕੀ ਨਾਲ ਗਲਤ ਹੋ ਰਿਹਾ, ਰੁੱਕ ਕੇ ਗੱਲ ਕਰ ਰਿਹਾ, ਇੱਥੇ ਫਿਰ ਗਲਤ ਸੀ ਉਹ ਕਿ ਕੌਣ ਗਲਤ ਸੀ?
ਚਲੋ ਮੰਨ ਲਓ, ਚਲੋ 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 ਮੰਨ ਲਿਆ, ਚਲੋ ਮੈਂ ਇਹ ਗੱਲ ਮੰਨਦਾ ਆ ਵੀ ਉਹਨਾਂ ਨੂੰ ਲੱਗਿਆ ਵੀ ਮੈਂ ਇਹਨਾਂ ਤੇ ਜਾਂ ਮਾਰ ਕਟਾਈ ਕਰਨ ਜਾਂ ਕੁਝ ਵੀ, ਉਹਨਾਂ ਨੂੰ ਗਲਤ ਲੱਗਿਆ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ।
ਨਹੀਂ ਨਹੀਂ, ਅਸੀਂ ਲੜ ਨਹੀਂ ਰਹੇ ਸੀਗੇ ਇਹ ਮਤਲਬ
ਜੀ।
ਬਟ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮਾਰ ਕਟਾਈ ਮੇਰੇ ਨਾਲ ਹੋਣੀ ਚਾਹੀਦੀ ਸੀਗੀ ਨਾ ਉਹਨਾਂ ਦੀ।
ਅੱਛਾ, ਹਾਂ, ਅੱਛਾ।
ਉਹਨਾਂ ਨੇ ਮੇਰੇ ਨਾਲ ਲੜਨਾ ਚਾਹੀਦਾ ਸੀਗਾ, ਇਹਨਾਂ ਥੋੜੀ ਲੜਨਾ ਚਾਹੀਦਾ ਸੀਗਾ ਉਹਨਾਂ ਨੂੰ।
ਅੱਛਾ, ਫਿਰ ਤੁਹਾਡੇ ਨਾਲ ਕਿਉਂ ਲੜੇ ਹੋ?
ਉਹਨਾਂ ਨੇ ਮਤਲਬ ਉਹਨਾਂ ਨੇ ਗਾਲ ਕੱਢੀ ਮੈਨੂੰ ਤੇ ਮੈਂ ਵੀ ਗਾਲ ਕੱਢੀ।
ਉਹਨਾਂ ਨੇ ਗਾਲ ਕੱਢੀ ਇਹਨੂੰ, ਇਹਨੇ ਵੀ ਅੱਗੋਂ ਗਾਲ ਕੱਢਤੀ।
ਅੱਛਾ, ਫਿਰ ਤੁਸੀਂ ਗਾਲ ਕੱਢਤੀ ਸ਼ਾਇਦ ਇਸੇ ਕਰਕੇ ਉਹ ਰਿਐਕਟ।
ਇਸ ਕਰਕੇ ਜ਼ਿਆਦਾ
ਹਾਂਜੀ, ਫੇਰ ਉਹਨਾਂ ਨੇ ਮੇਰੇ ਉੱਤੇ ਨਾ ਸਿੱਧਾ ਆ ਕੇ ਮੇਰੇ ਚਪੇੜ ਮਾਰੀ ਉਹਨਾਂ ਨੇ।
ਅੱਛਾ।
ਠੀਕ ਆ, ਮੈਂ ਵੀ ਧੱਕਾ ਮਾਰਿਆ ਨਾ ਏਦਾਂ
ਫਿਰ ਇਹਨੇ ਵੀ ਮਾਰੀ।
ਹਾਂ, ਉਹ ਮੈਂ ਵੀਡੀਓ 'ਚ ਦੇਖ ਰਿਹਾ ਤੁਸੀਂ ਧੱਕਾ ਮਾਰਿਆ।
ਪਿੱਛੇ ਨੂੰ। ਹਾਂਜੀ, ਠੀਕ ਹੈ, ਉਹ ਧੱਕਾ ਮਾਰਿਆ ਬਸ, ਉਤੋਂ ਹੈ ਨਾ ਉਹਨੇ ਨਾ ਏਦਾਂ ਸਾਈਕਲ ਚੋਂ ਪੈਪ ਕੱਢੀ। ਠੀਕ ਹੈ, ਸਾਈਕਲ ਚੋਂ ਪੈਪ ਕੱਢ ਕੇ ਮੇਰੇ ਇੱਥੇ ਮਾਰੀ। ਮੇਰੇ ਕੋਲ ਪ੍ਰੂਫ ਹੈਗਾ ਆ ਕਿ ਮੇਰੇ ਨੀਲ ਪਿਆ ਹੋਇਆ ਆ ਹਜੇ ਵੀ, ਮੈਂ ਕਿਸੇ ਵੀ ਲੇਡੀਜ਼ ਨੂੰ ਦਿਖਾ ਸਕਦੀ ਹਾਂ।
ਹਾਂ, ਅੱਛਾ ਜੀ। ਨਹੀਂ, ਚਲੋ ਤੁਸੀਂ ਦੱਸ ਰਹੇ ਹੋ, ਅਸੀਂ ਸੁਣ ਰਹੇ ਹਾਂ ਗੱਲ ਤੁਹਾਡੀ, ਕੋਈ ਗੱਲ ਨਹੀਂ ਜੀ।
ਹਾਂਜੀ, ਠੀਕ ਹੈ। ਤੇ ਮੇਰੇ ਨੀਲ ਪਿਆ ਹੋਇਆ ਉਹ ਤੇ ਮੈਨੂੰ 2 ਦਿਨ ਬਾਅਦ ਮੈਂ ਦੇਖਿਆ ਜਦੋਂ ਨਾ ਮੇਰੇ ਦਰਦ ਬਹੁਤ ਹੁੰਦੀ ਕਮਰ ਤੇ, ਮੈਂ ਕੰਮ ਤੇ ਵੀ ਨਹੀਂ ਜਾ ਰਹੀ ਹਾਂ, ਮੈਂ ਘਰੇ ਹੀ ਬੈਠੀ ਹੋਈ ਹਾਂ ਉਦਣ ਦੀ।
ਜੀ।
ਮੇਰੀ ਆਹ ਬਾਂਹ ਤੇ ਸੱਟ ਲੱਗੀ ਹੈ, ਮੇਰੇ ਆਹ ਕੰਨ ਦੇ ਪਿੱਛੇ ਵੀ ਸੱਟ ਲੱਗੀ ਹੈ।
ਮਤਲਬ ਜਦੋਂ ਥਾਣੇ ਵੀ ਪਹੁੰਚੇ ਨਾ, ਉਦੋਂ ਵੀ ਮੈਂ
ਅੱਛਾ, ਉਸ ਤੋਂ ਬਾਅਦ ਥਾਣੇ ਵੀ ਗਏ ਸੀਗੇ?
ਹਾਂਜੀ।
ਅੱਛਾ, ਕੀ ਹੋਇਆ?
ਹਾਂਜੀ, ਸਾਨੂੰ ਦੋਨਾਂ ਨੂੰ ਥਾਣੇ ਲੈ ਕੇ ਚਲੇ ਗਏ।
ਅੱਛਾ ਜੀ।
ਹੁਣ ਉਹਨਾਂ ਦਾ ਲੋਕਲ ਥਾਣਾ ਆ, ਸਾਨੂੰ ਉੱਥੇ ਕੋਈ ਜਾਣਦਾ ਨਹੀਂ ਹੈਗਾ।
ਹਾਂ ਹਾਂ
ਮੁੜ ਕੇ ਕਹਿੰਦੇ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕੁੜੀ ਦਾ ਮੈਡੀਕਲ ਕਰਵਾਓ, ਆਪੇ ਪਤਾ ਲੱਗ ਜਾਣਾ ਵੀ ਕੁੜੀ ਦੇ ਕਿੱਥੇ ਕਿੱਥੇ ਇਹਨਾਂ ਨੇ ਮਾਰੀਆਂ ਨੇ।
ਹਾਂ। ਜੀ।
ਠੀਕ ਹੈ ਜੀ, ਪਰ ਇਹਨਾਂ ਨੇ ਕੋਈ ਉਹ ਮਤਲਬ ਐਕਸ਼ਨ ਨਹੀਂ ਲਿਆ ਉਹਨਾਂ ਤੇ। ਸਮਾਂ ਉਲਟਾ ਸਾਨੂੰ ਹੀ ਕਹੀ ਜਾ ਰਹੇ ਹੈ ਕਿ ਤੁਸੀਂ ਉਹਨਾਂ ਤੇ ਹੱਥ ਚੱਕਿਆ, ਉਹਦੀ ਬਾਂਹ ਤੋੜਤੀ ਹੈ।
ਅੱਛਾ, ਫਿਰ ਉਸ ਤੋਂ ਬਾਅਦ ਤੁਹਾਡਾ ਸਮਝੌਤਾ ਹੋ ਗਿਆ? ਹਾਂ, ਬਾਂਹ ਤੋੜਨ ਦੀ ਵੀ ਗੱਲ ਕਰ ਰਹੇ ਨੇ।
ਹਾਂਜੀ, ਉਸ ਤੋਂ ਬਾਅਦ ਕਹਿੰਦੇ
ਉਹ ਬਾਂਹ ਟੁੱਟੀ ਕਿਸੇ ਦੀ ਉੱਤੇ?
ਨਹੀਂ ਨਹੀਂ, ਬਾਂਹ ਨਹੀਂ ਟੁੱਟੀ ਹੈਗੀ।
ਕੁਛ ਨਹੀਂ ਹੋਇਆ ਸੀਗਾ, ਬਸ ਨਜਾਇਜ਼ ਹੀ।
ਫਿਰ ਕਹਿੰਦੇ 20,000 ਰੁਪਏ ਲੈਣਾ ਆ, 20,000 ਲੈ ਕੇ ਅਸੀਂ ਰਾਜੀਨਾਮਾ ਕਰਨਾ ਆ ਕਹਿੰਦੇ।
ਅੱਛਾ ਜੀ।
ਮੈਂ ਕਿਹਾ ਜੀ 20,000 ਤਾਂ ਸਾਡੇ ਕੋਲ।
20,000 ਤੋਂ ਸ਼ਾਇਦ ਬਾਂਹ ਟੁੱਟੀ ਦੇ ਇਲਾਜ ਦਾ ਕਹਿੰਦੇ ਹੋਣਗੇ, ਇਸ ਕਰਕੇ ਕਿਹਾ ਸੀ ਕਾਹਦਾ?
ਬਾਂਹ ਟੁੱਟੀ ਨਹੀਂ ਸੀ ਸਰ, ਬਾਂਹ ਟੁੱਟੀ ਨਹੀਂ ਸੀ, ਨਜਾਇਜ਼ ਹੀ।
ਅੱਛਾ।
ਜੇ ਬਾਂਹ ਟੁੱਟੀ ਸੀਗੀ ਤੇ ਜੇ 20,000 ਕਹਿ ਰਹੇ ਸੀਗੇ ਤੇ ਫਿਰ 5000 ਤੇ ਬਾਅਦ ਚ ਕਿਉਂ ਰਾਜੀਨਾਮਾ ਕੀਤਾ ਇਹਨਾਂ ਨੇ?
ਅੱਛਾ, ਰਾਜੀਨਾਮਾ ਹੋ ਗਿਆ ਤੁਹਾਡਾ?
ਹਾਂਜੀ।
ਅੱਛਾ, ਹੁਣ ਤੁਸੀਂ ਕੀ ਕਹਿੰਦੇ, ਸਾਡੇ ਕੋਲ ਕੀ ਮੰਗ ਕਰਨ ਆਏ ਹੋ? ਕਿ ਤੁਸੀਂ ਇਹੀ ਕਹਿੰਦੇ ਹੋ ਕਿ ਲੋਕ ਜਿਹੜੇ ਪੂਰੀ ਅਧੂਰੀ ਗੱਲ ਸੁਣਦੇ ਨੇ, ਇਹ ਕਹਿ ਰਹੇ ਹੋ?
ਮੈਂ ਇਹ ਹਾਂਜੀ, ਜਿਹੜੀ ਗੱਲ ਅਧੂਰੀ ਹੈ ਨਾ, ਅਧੂਰੀ ਦੇ ਉੱਤੇ ਕਮੈਂਟ ਪਾਸ ਕਰ ਰਹੇ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਵੀ ਜਦ ਤੱਕ ਬੰਦੇ ਨੂੰ ਪੂਰੀ ਗੱਲ ਦਾ ਪਤਾ ਨਾ ਹੋਵੇ, ਤਦ ਤੱਕ ਕਮੈਂਟ ਪਾਸ ਨਹੀਂ ਕਰਨੇ ਚਾਹੀਦੇ ਸਰ।
ਜੀ।
ਇਹ ਗੱਲ ਕਹਿ ਰਿਹਾ ਮੈਂ।
ਹਾਂਜੀ, ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਮੈਂ ਵੀ ਇਹੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਐਵੇਂ ਕਿਸੇ ਦੀ ਧੀ ਦੀ ਬਦਨਾਮੀ ਹੋ ਰਹੀ ਹੈ, ਉਹਦੇ ਵਿੱਚ ਕੱਲੀ ਕੁੜੀ ਗਲਤ ਤੇ ਨਹੀਂ ਹੈ। ਸਹੀ ਹੈ ਸਰ।
ਆ ਦੇਖੋ, ਸਾਡੇ ਕੋਲ ਵੀਡੀਓ ਆ, ਆ ਵੀਡੀਓ ਆ ਸਾਡੇ ਕੋਲ।
ਦਿਖਾਓ।
ਆ ਦੇਖੋ, ਇਹ ਨਾ ਮਤਲਬ ਆ ਦੇਖੋ, ਆ ਬੰਦੇ ਨਾਲ ਗੱਲ ਹੋ ਰਹੀ ਹੈ ਇਹਨਾਂ ਦੀ।
ਆ ਦੇਖੋ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਆ ਗੱਲ ਹੋ ਰਹੀ ਆ, ਸਰਪੰਚ ਸਾਹਿਬ ਆਉਣ ਲੱਗੇ, ਦੇਖਿਓ।
ਹਾਂ ਹਾਂਜੀ।
ਹੁਣ ਆਹੀ ਬੰਦੇ ਨੇ ਆ ਕੇ ਮੈਨੂੰ ਪੁੱਛਣਾ।
ਕੋਈ ਨਹੀਂ, ਵੀਡੀਓ ਅਸੀਂ ਵਿੱਚ ਦਿਖਾ ਦਾਂਗੇ ਤੁਹਾਨੂੰ ਦੂਜੇ।
ਆ ਦੇਖੋ, ਸ਼ੁਰੂ ਤੋਂ ਦੇਖੋ, ਸ਼ੁਰੂ ਤੋਂ।
ਹੂੰ। ਇਹ ਕੌਣ ਹੈ?
ਇਹ ਪਤਾ ਨਹੀਂ ਕੌਣ ਹੈ ਜੀ।
ਅੱਛਾ, ਹੁਣ ਤੁਹਾਡਾ ਮਤਲਬ ਇਹ ਤਾਂ ਇਹ ਤੁਹਾਡੇ ਮੋਬਾਈਲ ਤੋਂ ਬਣੀ ਵੀਡੀਓ?
ਇਹ ਉਹਨਾਂ ਦੇ ਸਾਰੇ ਪਿੰਡ ਦੇ ਬੰਦੇ ਆ। ਹਾਂਜੀ, ਇਹ ਮੇਰੇ ਮੋਬਾਈਲ 'ਚ ਬਣੀ ਹੈ ਜੀ।
ਤੁਸੀਂ ਜਿਹੜੇ ਕਹਿ ਰਹੇ ਹੋ ਨਾ ਕਿ ਤੁਹਾਨੂੰ ਉਹਨਾਂ ਨੇ ਮਾਰਿਆ, ਉਹ ਵੀਡੀਓ ਹੈਗੀ ਹੈ?
ਆ ਦੇਖਿਓ ਤਾਂ ਸਹੀ, ਦੇਖੋ ਸਹੀ, ਦੇਖੋ। ਮਤਲਬ ਆਪਣੀ ਵੀਡੀਓ ਬਣਾ ਰਹੇ ਆ, ਅਸੀਂ ਬਣਾਉਂਦੇ ਨਾ, ਸਾਨੂੰ ਰੋਕ ਰਹੇ, ਦੇਖਿਓ।
ਹੂੰ। ਇਹ ਸਰਪੰਚ ਸਾਹਿਬ ਹੈ
ਹਾਂਜੀ, ਇਹ ਸਰਪੰਚ ਸਾਹਿਬ ਆ ਗਏ।
ਆਹ ਦੇਖੋ, ਕਹਿੰਦੇ ਸੀਗੇ ਨਾ,
ਜੀ।
ਇੱਕ ਮਿੰਟ ਰੁਕੋ। ਆ ਦੇਖੋ, ਮੈਂ ਇਧਰ ਬੋਲਦਾ ਪਿਆ ਨਾ।
ਅੱਛਾ, ਕੋਈ ਨਹੀਂ, ਹੁਣ ਤੁਸੀਂ ਵੀ ਦਿਖਾਓ ਜਿਹੜੀ ਵੀਡੀਓ ਤੁਸੀਂ ਕਹਿ ਰਹੇ
ਆਹ ਦੇਖੋ, ਕਹਿੰਦੇ ਸੀਗੇ ਨਾ।
ਆ ਦੇਖੋ, ਆ ਦੇਖੋ, ਦੇਖੋ, ਹੁਣ ਮੇਰੇ ਕੋਲ ਫੋਨ ਖੋਹਣ ਲੱਗ ਪਿਆ, ਦੇਖੋ, ਉਹ ਫੋਨ ਖੋਹਣ ਲੱਗ ਪਿਆ, ਦੇਖੋ।
ਹੋ। ਅੱਛਾ, ਇਹ ਫੋਨ ਖੋਲਿਆ ਤੁਹਾਡੇ ਕੋਲ।
ਹਾਂਜੀ, ਆਹ ਦੇਖੋ, ਕਹਿੰਦੇ ਸੀ ਨਾ ਆ, ਇੱਕ ਮਿੰਟ, ਆ ਸਰਦਾਰ ਸਾਹਿਬ ਤੇ ਮੈਂ ਹੱਥੀ ਪੈਣ ਨਹੀਂ ਆ, ਜਿਹੜੇ ਸਰਦਾਰ ਸਾਹਿਬ ਭੱਜੇ ਭੱਜੇ ਆਂਦੇ ਆ ਅੱਗੋਂ ਹੈ, ਇਹਨਾਂ ਤੇ ਮੈਂ ਹੱਥੀ ਨਹੀਂ ਪੈਂਦੀ, ਇਹ ਮੇਰੇ ਹੱਥੋਂ ਫੋਨ ਖੋਹਣ ਆਏਗੇ।
ਹਾਂ। ਹੂੰ।
ਤੇ ਆਹ ਦੇਖਿਓ, ਇਹਨਾਂ ਨੇ ਆਣਾ ਹੁਣ ਮੇਰੇ ਹੱਥੋਂ ਫੋਨ ਖੋਹ ਲੈਣਾ ਆ। ਤੇ ਜਿਹੜੀ ਉਹ ਵੀਡੀਓ ਦੇ ਵਿੱਚ ਦੇਖਣ ਦੇ ਆ ਨਾ ਤੁਸੀਂ, ਮੈਂ ਹੱਥੀ ਪੈਂਦੀ, ਉਹ ਹੱਥੀ ਨਹੀਂ ਪੈਂਦੀ, ਮੈਂ ਆਪਣਾ ਫੋਨ ਖੋਹਣ ਦੀ ਸੀਗੀ।
ਹਾਂ। ਅੱਛਾ, ਪਰ ਚਲੋ ਅਸਾਂ ਸਾਰੀਆਂ ਗੱਲਾਂ ਤੁਹਾਡੀ ਵੀ ਸਮਝ ਗਏ, ਤੁਹਾਡਾ ਪੱਖ ਵੀ ਅਸੀਂ ਰੱਖਦੇ ਹਾਂ, ਪਰ ਤੁਸੀਂ ਜਿਹੜੀ ਸ਼ੁਰੂ ਤੋਂ ਕਿਹਾ ਕਿ ਮੈਂ ਡਰਿੰਕ ਕੀਤੀ ਹੈ, ਕਿ ਤੁਹਾਨੂੰ ਨਹੀਂ ਲੱਗਦਾ ਸ਼ਾਇਦ ਉਸ ਕਰਕੇ ਨੁਕਸਾਨ ਆਇਆ?
ਹਾਂਜੀ।
ਦੋ ਗੱਲਾਂ ਕਰਕੇ ਨੁਕਸਾਨ ਹੈ, ਇੱਕ ਡਰਿੰਕ ਨਹੀਂ ਕਰਨੀ ਚਾਹੀਦੀ ਸਵੇਰ ਵੇਲੇ। ਇਹ ਦੇਖੋ, ਜਿਹੜੀ ਗੱਲ ਅਸੀਂ ਦੋਨੇ ਪੱਖ ਸੁਣਾਂਗੇ।
ਸਰ ਦੇਖੋ, ਹਾਂਜੀ, ਰਾਈਟ।
ਤੁਸੀਂ ਸਾਡੇ ਕੋਲ ਆਏ, ਤੁਹਾਡੀ ਗੱਲ ਪੂਰੀ ਸੁਣ ਲਈ, ਲੇਕਿਨ ਗੱਲ ਇਹ ਹੈ ਕਿ ਅਗਰ ਤੁਸੀਂ ਡਰਿੰਕ ਨਾ ਕੀਤੀ ਹੁੰਦੀ, ਤੁਸੀਂ ਉਹਨਾਂ ਨੂੰ ਕਹਿ ਸਕਦੇ ਸੀ। ਪੁਲਿਸ ਵਾਲੇ ਵੀ ਸ਼ਾਇਦ ਤੁਹਾਨੂੰ ਇਸੇ ਕਰਕੇ ਕਹਿ ਰਹੇ ਸੀ।
ਸਰ, ਡਰਿੰਕ ਜੇ ਮੈਂ ਕੀਤੀ ਸੀਗੀ ਨਾ, ਤੇ ਅਗਲਾ ਬੰਦਾ ਵੀ ਸੌਫੀ ਨਹੀਂ ਸੀਗਾ।
ਜੀ।
ਜੇ ਅਗਲਾ ਬੰਦਾ ਜੇ ਅਗਲਾ ਬੰਦਾ ਸੌਫੀ ਹੁੰਦਾ ਨਾ ਸਰ, ਉਹ ਵੀ ਸੋਚ ਸਮਝ ਕੇ ਗੱਲ ਕਰਦਾ।
ਅੱਛਾ, ਉਹ ਵੀ ਸੂਫੀ ਨਹੀਂ ਸੀਗੇ ਜੀ।
ਇਹ ਗੱਲ ਤਾਂ ਤੁਸੀਂ ਵੀ ਮਤਲਬ ਸਮਝਦੇ ਆ ਨਾ ਇਸ ਗੱਲ ਨੂੰ ਵੀ ਜੇ ਆਪਾਂ ਮੰਨ ਲਓ ਮੈਂ ਪੀਤੀ ਆ, ਡਰਿੰਕ ਕੀਤੀ ਆ, ਤੁਸੀਂ ਨਹੀਂ ਕੀਤੀ, ਤੁਸੀਂ ਤਾਂ ਸੋਚ ਸਮਝ ਕੇ ਬੋਲੋਗੇ।
ਹਾਂਜੀ ਹਾਂਜੀ। ਜੀ ਜੀ ਜੀ, ਬਿਲਕੁਲ।
ਤੇ ਜੇ ਮੈਂ ਡਰਿੰਕ ਕੀਤੀ ਪਈ ਆ, ਅਗਲੇ ਬੰਦੇ ਨੇ ਵੀ ਰੱਜੇ, ਉਹ ਵੀ ਰੱਜੇ ਪਏ ਨੇ ਦੋਨੋਂ।
ਅੱਛਾ, ਜਿਨ੍ਹਾਂ ਨਾਲ ਝਗੜਾ ਹੋਇਆ, ਉਹਨਾਂ ਨੇ ਵੀ ਡਰਿੰਕ ਕੀਤੀ।
ਉਹ ਵੀ, ਹਾਂਜੀ, ਉਹਨਾਂ ਨੇ ਵੀ ਡਰਿੰਕ ਕੀਤੀ ਸੀ, ਉਹਨਾਂ ਨੇ ਤਾਂ ਹੀ ਇਹਨਾਂ ਨੂੰ ਗਾਲ ਕੱਢੀ ਹੈ।
ਤੁਹਾਡਾ ਆਰੋਪ ਇਹ ਹੈ ਕਿ ਉਹਨਾਂ ਨੇ ਵੀ ਡਰਿੰਕ ਕੀਤੀ ਹੋਈ ਹੈ।
ਜੇ ਮੰਨ ਲਓ ਝਗੜਾ ਹੋਣਾ ਵੀ ਹੈ, ਜੇ ਮੰਨ ਲਓ ਮੈਂ ਇਹਨਾਂ ਤੇ, ਸਾਡੀ ਆਪਸ ਦੀ ਗੱਲ ਹੋ ਰਹੀ ਸੀਗੀ, ਜੇ ਮੈਂ ਮੰਨ ਲਓ ਮਾਰ ਕਟਾਈ ਕਰਦਾ ਵੀ ਹੈ ਇਹਦੇ ਨਾਲ, ਤੇ ਉਹਨਾਂ ਨੂੰ ਕੀ ਚਾਹੀਦਾ ਸੀਗਾ? ਉਹਨਾਂ ਨੂੰ ਆ ਕੇ ਮੇਰੇ ਉੱਤੇ ਐਕਸ਼ਨ ਲੈਣਾ ਚਾਹੀਦਾ ਸੀਗਾ।
ਕੁੜੀ ਦੇ ਉੱਤੇ ਨਹੀਂ ਲੈਣਾ ਚਾਹੀਦਾ ਸੀ।
ਮੈਨੂੰ ਮਾਰ ਦੇਣਾ ਵੀ ਹਾਂ ਬਈ ਤੂੰ ਉੱਤੇ ਕਿਉਂ ਹੱਥ ਚੱਕਦਾ ਪਿਆ। ਇੰਨਾ ਕਿਉਂ ਲੜਾਈ ਹੋਈ ਉਹਨਾਂ ਦੀ?
ਅੱਛਾ ਚਲੋ, ਇਹ ਤਾਂ ਕਹਿ ਰਹੇ ਨੇ ਡਰਿੰਕ, ਉਹ ਤੁਹਾਡੇ ਤੇ ਵੀ ਆਰੋਪ ਲਗਾ ਰਹੇ ਸੀ, ਉਹ ਵੀਡੀਓ ਮੈਂ ਸੁਣੀ ਹੈ ਕਿ ਤੁਸੀਂ ਵੀ ਡਰਿੰਕ ਕੀਤੀ ਹੈ, ਕੋਈ ਨਸ਼ਾ ਕੀਤਾ? ਡਰਿੰਕ ਨਹੀਂ, ਕੋਈ ਨਸ਼ਾ, ਕੋਈ ਐਦਾਂ ਦੀ ਕੋਈ ਗੱਲ ਨਹੀਂ, ਐਦਾਂ ਦਾ ਕੁਝ ਨਹੀਂ ਸੀ।
ਨਹੀਂ, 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 ਕੋਈ ਨਹੀਂ, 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 ਇਦਾਂ ਦੀ ਕੋਈ ਗੱਲ ਨਹੀਂ।
ਬਸ ਗੁੱਸਾ ਸੀਗਾ, ਗੁੱਸੇ 'ਚ ਸੀਗੇ ਇਹ ਬਸ।
ਚਲੋ ਕੋਈ ਗੱਲ ਨਹੀਂ, ਗੁੱਸੇ 'ਚ ਤੁਸੀਂ ਝਗੜ ਰਹੇ ਸੀਗੇ, ਉਸ ਤੋਂ ਬਾਅਦ ਹੋਇਆ। ਸੋ ਤੁਸੀਂ ਇਹ ਵੀਡੀਓ ਜਿਹੜੀ ਮੋਗੇ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਮੋਗੇ ਦੀ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਜੋ ਦਿਖਾਇਆ ਜਾ ਰਿਹਾ, ਇਹਨਾਂ ਦਾ ਕਹਿਣਾ ਇਹ ਹੈ ਕਿ ਉਹ ਅਧੂਰੀ ਵੀਡੀਓ ਹੈ। ਇਹਨਾਂ ਨੇ ਕੁਝ ਵੀਡੀਓ ਵੀ ਦਿਖਾਈ, ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ, ਜਿਸ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਵੀਡੀਓ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਲੋਕ ਕਮੈਂਟ ਕਰ ਰਹੇ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ, ਇਹ ਅੱਜ ਸਾਡੀ ਖਬਰ ਦਿਖਾਉਣ ਦਾ ਮਕਸਦ ਇਹ ਹੈ ਕਿ ਇਹਨਾਂ ਦਾ ਪੱਖ ਵੀ ਸੁਣਿਆ ਜਾਵੇ। ਜੇ ਤੁਹਾਨੂੰ ਲੱਗਦਾ ਕਿ ਇਹਨਾਂ ਦਾ ਪੱਖ ਸਹੀ ਹੈ ਤਾਂ ਜਿਹੜੀ ਵੀਡੀਓ ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਉਹ ਵੀਡੀਓ ਜ਼ਰੂਰ ਦੇਖਿਓ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਝਗੜਾ ਹੋਇਆ ਉਹਦੇ ਕਈ ਕਾਰਨ ਹੈ, ਜੋ ਮੈਂ ਸਮਝਦਾ ਹੋ ਸਕਦਾ ਇਹਨਾਂ ਦੇ ਡਰਿੰਕ ਕਰਨ ਦਾ ਕਾਰਨ ਹੋ ਸਕਦਾ, ਪਰ ਇਹਨਾਂ ਦਾ ਕਹਿਣਾ ਕਿ ਜੇ ਡਰਿੰਕ ਮੈਂ ਕੀਤੀ, ਲੜਕੀ ਨੂੰ ਨਹੀਂ ਕੁੱਟਣਾ ਚਾਹੀਦਾ ਸੀ। ਦੂਜਾ ਹੋ ਸਕਦਾ ਕਿ ਕਾਰਨ ਇਹ ਉਸ ਜਗ੍ਹਾ ਤੇ ਜਦੋਂ ਝਗੜ ਰਹੇ ਸੀ ਤੇ ਲੋਕਾਂ ਨੇ ਦੇਖਿਆ ਕਿ ਇੱਕ ਲੜਕਾ ਲੜਕੀ ਨੂੰ ਕਹਿ ਰਿਹਾ, ਪਰ ਜਦੋਂ ਕਹਿ ਦਿੱਤਾ ਤੇ ਸੋ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਾਰ ਐਸੇ ਹਾਲਾਤ ਪੈਦਾ ਹੋ ਜਾਂਦੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕੀ ਹੁੰਦਾ ਹੈ, ਇਸੇ ਹਾਲਾਤ ਕਰਕੇ ਹੋਇਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਸ ਨਾਲ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ ਤੇ ਇਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸੋ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਸਾਰੇ ਪੱਖ ਦੇਖਣੇ ਚਾਹੀਦੇ। ਉਸ ਤੋਂ ਇਲਾਵਾ ਮੈਂ ਵੀ ਇਹਨਾਂ ਨੂੰ ਕਹਾਂਗਾ ਕਿ ਤੁਸੀਂ ਵੀ ਅੱਗੇ ਤੋਂ ਧਿਆਨ ਰੱਖੋ ਕਿ ਇਹੋ ਜਿਹੀ ਕੋਈ ਹਰਕਤ ਨਾ ਕਰੋ ਜਿਸ ਨਾਲ ਤੁਹਾਨੂੰ ਬਾਅਦ ਚੋਂ ਪਛਤਾਣਾ ਪਵੇ। ਕੈਮਰਾਮੈਨ ਸਾਹਿਲ ਕਸ਼ਯਪ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।